Premier Doug Ford ਦੇ ਵੱਲੋਂ ਐਮ ਆਰ I ਜਾਂ ਫਿਰ ਸੀਟੀ ਸਕੈਨ ਲਈ ਇੰਤਜ਼ਾਰ ਕਰ ਰਹੇ ਮਰੀਜ਼ਾਂ ਨੂੰ ਨਵੇਂ ਖੁੱਲੇ ਜਾਨਵਰਾਂ ਦੇ ਹਸਪਤਾਲ ਭੇਜਣ ਬਾਰੇ ਮਜ਼ਾਕ ਦੀ ਕੁਈਨਜ਼ ਪਾਰਕ ਵਿੱਚ ਵਿਰੋਧੀ ਧਿਰ ਦੇ ਵੱਲੋਂ ਆਲੋਚਨਾ ਕੀਤੀ ਜਾ ਰਹੀ ਹੈ। ਫੋਰਡ ਨੇ ਮੰਗਲਵਾਰ ਨੂੰ ਕਿੰਗ ਸਿਟੀ Ontario ਵਿੱਚ ਕਿੰਗ ਐਨੀਮਲ ਹਸਪਤਾਲ ਦੇ ਉਦਘਾਟਨ ਮੌਕੇ ਟਿੱਪਣੀ ਕੀਤੀ, ਜੋ ਕਿ ਨਿੱਜੀ ਵੈਟਰਨਰੀ ਸਹੂਲਤ ਹੈ। ਫੋਰਡ ਨੇ ਕਿਹਾ ਕਿ ਅਜਿਹਾ ਲੱਗਦਾ ਹੈ ਕਿ ਅਸੀਂ ਜਾਣਦੇ ਹਾਂ ਕਿ ਹੁਣ ਅਸੀਂ ਐਮ ਆਰ I ਅਤੇ ਸੀਟੀ ਸਕੈਨ ਅਤੇ ਹੋਰ ਸਾਰੇ ਚੀਜ਼ਾਂ ਲਈ ਬਹੁਤਾਤ ਵਾਲੇ ਮਰੀਜ਼ਾਂ ਨੂੰ ਕਿੱਥੇ ਭੇਜ ਸਕਦੇ ਹਾਂ। ਇਸ ਲਈ ਕੁਝ ਹੋਰ ਮਰੀਜ਼ਾਂ ਲਈ ਇੱਕ ਵਾਧੂ ਕਮਰਾ ਰੱਖੋ।
By the looks of it, we know where we can send the overflow patients now for M R Is and, and CAT scans and everything else. So keep an extra room for some other patients.
ਹਾਲਾਂਕਿ ਵਿਰੋਧੀ ਧਿਰ ਨੂੰ ਇਹ ਮਜ਼ਾਕ ਪਸੰਦ ਨਹੀਂ ਆਇਆ। ਡੌਨ ਵੈਲੀ ਈਸਟ ਦੇ ਐਮਪੀ ਅਤੇ Ontario Liberal critic for health doctor Adel Samji ਨੇ ਕਿਹਾ ਕਿ ਡਗ ਫੋਰਡ ਦਾ ਇਹ ਮਜ਼ਾਕ ਕਰਨਾ ਬਹੁਤ ਕੁਝ ਜ਼ਾਹਿਰ ਕਰਦਾ ਹੈ। ਇਸ ਤੋਂ ਪਤਾ ਲੱਗਦਾ ਹੈ ਕਿ Ontario ਦੀ ਸਿਹਤ ਸੇਵਾ ਪ੍ਰਣਾਲੀ ਦੀ ਭਿਆਨਕ ਹਾਲਤ ਇਨ ਉਹਨਾਂ ਲਈ ਹਾਸੇ ਦਾ ਵਿਸ਼ਾ ਹੈ। ਪਿਛਲੇ ਸਾਲ ਹੀ ਐਮ ਆਰ I ਅਤੇ ਸੀਟੀ ਸਕੈਨ ਦੇ ਇੰਤਜ਼ਾਰ ਵਿੱਚ ਲਗਭਗ ਦਸ ਹਜ਼ਾਰ Ontario ਵਾਸੀ ਮਾਰੇ ਗਏ ਅਤੇ Ontario ਦੇ ਪ੍ਰੀਮੀਅਰ ਨੇ ਮਜ਼ਾਕ ਵਿੱਚ ਕਿਹਾ ਕਿ ਹਾਲੇ ਵੀ ਇੰਤਜ਼ਾਰ ਕਰ ਰਹੇ ਲੱਖਾਂ ਮਰੀਜ਼ਾਂ ਨੂੰ ਵੈਟਰਨਰੀ ਕਲੀਨਿਕ ਵਿੱਚ ਜਾਨਵਰਾਂ ਦੀ ਤਰ੍ਹਾਂ ਕਤਾਰ ਵਿੱਚ ਲੱਗਣਾ ਚਾਹੀਦਾ ਹੈ।
Thousand people died while waiting for M R Is and C T scans last year alone under the watch of Doug Ford. Another two thousand people died, Ontarians died, while waiting for surgery. So against that backdrop, you don't joke that the hundreds of thousands of people who are still on the waiting list line up like animals at a veterinary clinic. Now, jokes can be funny, but they can also be revealing. And yesterday's cruel, heartless, callous, out of, att- out of touch attempt at humor on the backs of the suffering of so many Ontarians showed what Doug Ford actually cares about. He needs to apologize.
Liberal leader Bonnie Crombie ਨੂੰ ਵੀ ਫੋਰਡ ਦੇ ਇਸ ਮਜ਼ਾਕ ਵਿੱਚ ਕੋਈ ਹਾਸ-ਰਸ ਵਾਲੀ ਗੱਲ ਨਹੀਂ ਮਿਲੀ ਅਤੇ ਉਹਨਾਂ ਨੇ ਇਸ ਨੂੰ ਅਪਮਾਨਜਨਕ ਕਿਹਾ। ਕ੍ਰੋਂਬੀ ਨੇ ਟਵਿੱਟਰ ਤੇ ਲਿਖਿਆ ਕਿ ਸਾਡੇ ਹੈਲਥ ਕੇਅਰ ਸਿਸਟਮ ਨੂੰ ਵੇਚਣ ਅਤੇ ਨਿੱਜੀ ਬਣਾਉਣ ਦੇ ਆਪਣੇ ਏਜੰਡੇ ਨੂੰ ਠੀਕ ਠਹਿਰਾਉਣ ਲਈ ਛੇ ਸਾਲ ਤੱਕ ਜਾਣਬੁੱਝ ਕੇ ਘੱਟ ਫੰਡ ਦੇਣ ਤੋਂ ਬਾਅਦ ਫੋਰਡ ਹੁਣ ਮਜ਼ਾਕ ਕਰ ਰਹੇ ਨੇ ਕਿ ਤੁਸੀਂ ਜੇਕਰ ਐਮ I R ਦਾ ਇੰਤਜ਼ਾਰ ਕਰ ਰਹੇ ਹੋ ਤਾਂ ਤੁਹਾਨੂੰ ਇੱਕ ਵੈਟਰਨਰੀ ਕਲੀਨਿਕ ਜਾਣਾ ਚਾਹੀਦਾ ਹੈ। ਯਾਰਕ ਸਾਊਥ ਵੈਸਟਰਨ ਤੋਂ ਸਾਬਕਾ N D P M P Faisal Hasan ਨੇ ਫੋਰਡ ਦੀ ਟਿੱਪਣੀ ਨੂੰ ਹੈਰਾਨ ਕਰਨ ਵਾਲਾ ਕਿਹਾ। ਹਸਨ ਨੇ ਲਿਖਿਆ ਕਿ ਇੱਕ ਪ੍ਰੀਮੀਅਰ ਦੇ ਰੂਪ ਵਿੱਚ ਉਹਨਾਂ ਦਾ ਕਰਤੱਵ ਹੈ ਕਿ ਉਹ ਸਿਸਟਮ ਦੀਆਂ ਚੁਣੌਤੀਆਂ ਨੂੰ ਸਿੱਧੇ ਤਰੀਕੇ ਨਾਲ ਨਿਪਟਣ, ਨਾ ਕਿ ਮਰੀਜ਼ਾਂ ਤੇ ਹੈਲਥ ਕੇਅਰ ਕਰਮਚਾਰੀਆਂ ਦੇ ਸੰਘਰਸ਼ ਨੂੰ ਘੱਟ ਸਮਝਣ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।